ਵਿੱਚ ਫੈਸਲਾ ਕੀਤਾ ਹੈ ਕਿ ਨਾ ਗਿਆਰਾਂ ਸੌ ਅਠਵੰਜਾ ਉਮੀਦਵਾਰਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਜਲਦੀ ਤੋਂ ਜਲਦੀ ਕਾਲਜਾਂ ਦੇ ਵਿੱਚ ਭੇਜੋ। ਸਰ, ਇਹ ਫਿਰ ਕਿਉਂ ਨਹੀਂ ਭੇਜ ਰਹੇ? ਉਹਦੇ ਪਿੱਛੇ ਕੀ ਮਨਸ਼ਾ ਦੀ?
ਫਿਰ ਫਿਰ ਕਿਵੇਂ?
ਸਾਰਾ ਸਾਰਾ
ਇਹਨਾਂ ਦਾ ਨਲਾਇਕ ਇਹਨਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕਰਨ ਜਾ ਰਹੇ ਨੌਜਵਾਨਾਂ ਅਤੇ ਪੰਜਾਬ ਪੁਲਿਸ ਵਿਚਾਲੇ ਜੰਮ ਕੇ ਝੜਪਾਂ ਹੋਈਆਂ ਨੇ। ਕਈ ਨੌਜਵਾਨਾਂ ਦੀਆਂ ਪੱਗਾਂ ਉਤਰੀਆਂ ਅਤੇ ਕਈ ਇਸ ਦੌਰਾਨ ਜ਼ਖਮੀ ਵੀ ਹੋਏ ਨੇ।
ਆ ਤੁਸੀਂ ਵੇਖ ਸਕਦੇ ਹੋ, ਅਸੀਂ ਭਗਵੰਤ ਮਾਨ ਕੋਲ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਆਪਣੀ ਗੱਲ ਰੱਖਣ ਆਏ ਸੀ। ਅਸੀਂ ਚਾਰ ਸੌ ਗਿਆਰਾਂ ਲੈ ਕੇ
ਇੱਧਰ ਆ ਜਾਓ ਭੈਣੇ, ਇੱਧਰ ਆ ਜਾਓ।
ਦੇਖ ਕੇ ਦੇਖ ਕੇ ਦੇਖ ਕੇ, ਹੌਲੀ ਹੌਲੀ।
ਇੱਧਰ ਆ ਜਾਓ ਭੈਣੇ, ਆਪ ਹੀ ਹੋ ਜਾਓ। ਇੱਧਰ ਹੋ ਜਾਓ ਵੀਰੇ, ਡਿੱਗ ਰਹੀ ਹੈ, ਇੱਧਰ ਹੋ ਜਾਓ।
ਉਹ ਵੀ ਆਪਣੀ ਨੇ, ਕੋਈ ਗੱਲ ਨਹੀਂ।
ਇੱਧਰ ਹੋ ਜਾਓ। ਆ ਸ਼ੂਜ਼ ਚੱਕ ਲਓ, ਕਿਹਦਾ ਗਾ ਆ ਸ਼ੂਜ਼? ਸ਼ੂਜ਼ ਇਹ ਕਿਹਦਾ ਗਾ?
ਉਹ ਹੌਲੀ ਭਾਈ, ਇੰਨਾ ਵੀ ਨਾ ਕਰੋ ਹੈਂ, ਇੰਨਾ ਵੀ ਨਹੀਂ ਜ਼ਿਆਦਾ ਧੱਕਾ।
ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਅੱਜ ਐਤਵਾਰ ਨੂੰ ਮੁੱਖ ਮੰਤਰੀ ਮਾਨ ਦੀ ਸੰਗਰੂਰ ਰਿਹਾਇਸ਼ ਦਾ ਘਿਰਾਓ ਕੀਤਾ ਜਾਣਾ ਸੀ। ਨੌਜਵਾਨਾਂ ਦਾ ਵੱਡਾ ਇਕੱਠ ਜਿਵੇਂ ਹੀ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਵਧਿਆ ਤਾਂ ਨਾਕਾ ਲਾਈ ਖੜੀ ਪੁਲਿਸ ਨੇ ਨੌਜਵਾਨਾਂ ਨੂੰ ਰਾਹ ਵਿੱਚ ਹੀ ਰੋਕ ਲਿਆ, ਜਿਸ ਕਾਰਨ ਦੋਵਾਂ ਧਿਰਾਂ ਵਿਚਾਲੇ ਜੰਮ ਕੇ ਧੱਕਾ ਮੁੱਕੀ ਹੋਈ। ਹਾਲਾਂਕਿ ਇਸ ਦੌਰਾਨ ਪੁਲਿਸ ਅਤੇ ਨੌਜਵਾਨ ਇੱਕ ਦੂਜੇ ਨਾਲ ਬਹਿਸਬਾਜ਼ੀ ਕਰਦੇ ਵੀ ਨਜ਼ਰ ਆਏ।
ਉਹਨਾਂ ਨੂੰ ਜੇ ਅੱਜ ਤੇਰੀ ਸਿੱਖਿਆ ਦੇ ਨੌਜਵਾਨ ਜਿਹੜੇ ਨੇ, ਜੇ ਉਹਨਾਂ ਨਾਲ ਅੱਜ ਆਹ ਹਾਲ
ਇਹਨਾਂ ਦੇ ਅੱਠ ਮੀਟਿੰਗ ਹੋ ਚੁੱਕੀਆਂ ਨੇ, ਅੱਠ ਮੀਟਿੰਗ ਚੋਂ ਕੋਈ ਨਤੀਜਾ ਨਹੀਂ ਨਿਕਲਿਆ, ਸਿਰਫ ਲਾਰੇ ਲੱਪੇ ਨੇ।
ਚੁਟਕਲੇ ਸੁਣਾਉਂਦੇ ਨੇ, ਕਾਂਗਰਸੀਆਂ ਤੇ ਸੁਣਾ ਦਿੰਦੇ ਆ ਜਾਂ ਅਕਾਲੀਆਂ ਤੇ ਸੁਣਾ ਗੱਲ ਸੁਣਾਤੀ ਜੀ ਬਹੁਤ ਜੀ।
ਲਾਰੇ ਲਾਈ ਜਾਂਦੇ ਨੇ।
ਅਸੀਂ ਕੀ ਕਰ ਰਹੇ ਹਾਂ?
ਤਿੰਨ ਸਾਲ ਹੋ ਗਏ ਫੇਰ ਉਹੀ ਗੱਲ।
ਅਸੀਂ ਅੱਤਵਾਦੀ ਆ? ਫੇਰ ਹੋਰ ਕੀ ਕਹੂੰਗਾ? ਸਾਡੇ ਕੋਲ ਕੋਈ ਹਥਿਆਰ, ਅਸੀਂ ਪ੍ਰੋਫੈਸਰ ਆ ਗਏ, ਅਸੀਂ ਦੋ ਮਹੀਨੇ ਹੋ ਗਏ ਇਹਨਾਂ ਦੇ ਚੁਟਕਲੇ ਸੁਣੀ ਜਾਂਦੇ ਨੂੰ, ਅਸੀਂ ਕੀ ਕਰੀਏ ਦੱਸੋ?
ਫਿਰ ਕਰੋਗੇ ਕੀ?
ਇਹ ਮੁੱਖ ਮੰਤਰੀ ਨੂੰ ਇਹ ਤਾਂ ਪਤਾ ਨਹੀਂ ਭਰਤੀ ਕਿੰਨੇ ਜਾਣੇ ਦੀ ਹੈ।
ਦਾ ਕੰਮ
ਸਾਨੂੰ ਦਰਸ਼ਨ ਕਰਾ, ਅਸੀਂ ਉਤਰੀ
ਚੁਟਕਲੇ, ਤੂੰ ਹਰ ਗੱਲ ਦਾ ਕਹਿ ਦੇਣਾ ਚੁਟਕਲੇ।
ਤੇ ਚੁਟਕਲੇ ਸੁਣਾ ਰਹੇ ਆ ਜੀ, ਅਸੀਂ ਸੁਣਾ ਰਹੇ ਆ ਸਰ। ਅਸੀਂ ਮੂਰਖ ਨਹੀਂ ਹੈਗੇ, ਪੀ ਐਚ ਡੀਆਂ ਕਰੀਆਂ, ਚਾਲੀ ਚਾਲੀ ਸਾਲ ਦੀ ਉਮਰ ਹੋ ਗਈ ਪੜ੍ਹਦਿਆਂ ਨੂੰ। ਕਿਉਂ ਨਹੀਂ ਹੋਇਆ? ਸ਼ਰਮ ਕਰੋ, ਸ਼ਰਮ ਕਰੋ।
ਗੱਲ
ਅਸੀਂ ਤਾਂ ਗੱਲ ਹੀ ਕਰਨ ਆਏ ਸੀ, ਅਸੀਂ ਗੱਲ ਹੀ ਕਰਨ ਆਏ ਸੀ, ਤੁਸੀਂ ਡਾਂਗਾ ਦਿਖਾਉਣੇ ਆ।
ਮੀਟਿੰਗ ਮਿਲਦੀ ਹੈ, ਮੀਟਿੰਗ 'ਚ ਗੱਲਬਾਤ ਹੁੰਦੀ ਹੈ, ਐਵੇਂ ਕਿਹਦੇ ਕਿਹਦੇ ਨਾਲ ਗੱਲਬਾਤ?
ਦੇਖੋ, ਮੀਟਿੰਗਾਂ ਸਰ ਅੱਠ ਕਰ ਚੁੱਕੇ ਆ।
ਪਲੀਜ਼ ਪਲੀਜ਼, ਇੱਕ ਜਣੇ ਨੂੰ ਗੱਲ ਕਰ ਲੈਣ ਦਿਓ, ਪਲੀਜ਼, ਇੱਕ ਜਣੇ ਨੂੰ ਗੱਲ ਕਰ ਲੈਣ ਦਿਓ, ਪੀਐਚਡੀ
ਲਾਰਾ ਲਾ ਸਰ, ਅਸੀਂ ਪੱਕੇ ਤੌਰ ਤੇ ਬਹਿ ਜਾਣਾ ਉੱਥੇ। ਕੋਈ ਵੀ ਸਿੱਧਾ ਸੜਕ ਤੇ ਨਹੀਂ ਉਤਰਦਾ ਹੁੰਦਾ, ਇੰਨਾ ਕੁ ਅਸੀਂ ਮੂਰਖ ਨਹੀਂ ਹੈਗੇ।
ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਤੁਸੀਂ ਕਿਉਂ ਰਹਿ ਗਏ। ਤੁਸੀਂ ਕਹਿੰਦੇ ਗਿਆਰਾਂ,
ਸਾਡਾ ਕੋਰਟ ਕੇਸ ਸੀ ਜਦੋਂ ਅਸੀਂ ਜਾਂਦੇ ਸੀ ਨਾ।
ਅਸੀਂ ਇਹ ਸਰਕਾਰ ਨੂੰ ਪੁੱਛੀਏ ਜੀ, ਸਰਕਾਰ ਨੂੰ ਪੁੱਛਣਾ ਅਸੀਂ ਕਿਉਂ ਰਹਿ ਗਏ?
ਯਾਰ, ਇੱਕ ਜਣੇ ਨੂੰ ਕਰ ਲੈਣ
ਦੋ ਦਿਨਾਂ 'ਚ ਭਰਤੀ ਕਰਿਆ, ਸਾਨੂੰ ਦੋ ਮਹੀਨੇ ਹੋ ਗਏ।
ਕੋਰਟ ਨੇ ਸਾਡਾ ਅਸੀਂ ਕਿਉਂ ਕੋਰਟਾਂ 'ਚ ਦੁਬਾਰੇ ਧੱਕੇ ਖਾਈਏ ਤਿੰਨ ਸਾਲਾਂ ਬਾਅਦ?
ਪ੍ਰੋਸੀਜਰ ਤਾਂ ਅਡਾਪਟ ਕਰਨਾ।
ਸਰ, ਅਸੀਂ ਤਿੰਨ ਸਾਲ ਪਹਿਲਾਂ ਛੁਡਾਏ ਆ।
ਕੋਰਟਾਂ ਅਸੀਂ ਕੇਸ ਜਿੱਤੇ ਹੋਏ ਆ ਜੀ ਲੋਕਾਂ ਦੇ।
ਪੜ੍ਹੇ ਲਿਖੇ ਗੱਲ ਨਹੀਂ ਸਰ, ਸਾਨੂੰ ਜੁਆਇਨਿੰਗ ਲੈਟਰ ਚਾਹੀਦੇ ਨੇ।
ਹੱਕ ਮੰਗਣਾ ਕਿੱਧਰ ਦਾ ਗੁਨਾਹ ਜੀ?
ਜਾਣ ਬੁੱਝ ਕੇ ਕੀਤਾ।
ਬੇਨਤੀ ਤੁਹਾਨੂੰ ਇੰਨੀ ਕਹੇ ਵੀ ਇੱਕ ਜਣਾ ਗੱਲ ਕਰੋ, ਚਾਰ ਵਾਰ
ਇਹ ਸਰ ਸਾਡੀ ਗੱਲ ਕਰਨੀ, ਸਾਡੇ ਸਰ ਗੱਲ ਕਰਨਗੇ।
ਇਹ ਗੱਲ ਨਾ ਤੁਸੀਂ ਉਦੋਂ ਸਮਝੋ।
ਹਾਂ, ਅਸੀਂ ਕਹਿੰਦੇ ਵੀ ਬਹਿ ਕੇ ਗੱਲ ਕਰੋ, ਅਸੀਂ ਤੁਹਾਡੀ ਗੱਲ ਅੱਗੇ ਪਹੁੰਚਾਉਣੀ
ਤੁਹਾਡੀ ਵੀ ਬੱਚਿਆਂ ਨੇ ਨੌਕਰੀਆਂ ਲੈਣੀਆਂ।
ਤੁਹਾਡੀ ਤੁਹਾਡੀ ਗੱਲ ਅੱਗੇ ਪਹੁੰਚਾਉਣਾ ਸਾਡਾ ਕੰਮ ਹੈ, ਤੁਹਾਡਾ ਸਹਿਯੋਗ ਕਰਨਾ।
ਸਰ, ਸਾਰੀ ਗੱਲ ਪਹੁੰਚੀ ਹੋਈ ਆ, ਗੱਲ ਇਹੋ ਜਿਹੀ ਹੈ ਹੀ ਨਹੀਂ ਕਿ ਜਿਹੜੀ ਨਾ ਪਹੁੰਚੀ ਹੋਵੇ।
ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣ ਲਾ ਮੈਂ ਮਤਲਬ ਇਸ ਤੋਂ ਪਹਿਲਾਂ ਕਈ ਸਾਲ ਉੱਥੇ ਡੀਐਸਪੀ ਸਿਟੀ ਮੋਹਾਲੀ ਸੀਗੇ, ਇੰਨੀਆਂ ਐਜੀਟੇਸ਼ਨਾਂ ਹੁੰਦੀਆਂ ਸੀ।
ਪਲੀਜ਼ ਗੱਲ।
ਸਾਡਾ ਕੰਮ ਤਾਂ ਇਹੀ ਹੈ ਵੀ ਤੁਹਾਡੀ ਗੱਲ, ਜੇ ਉਹ ਇੱਥੇ ਨਹੀਂ ਵੀ ਹੈਗੇ ਨੁਮਾਇੰਦੇ, ਅਸੀਂ ਤੁਹਾਡੀ ਗੱਲ ਅੱਗੇ ਪਹੁੰਚਾਈਏ ਸਹੀ ਤਰੀਕੇ ਨਾਲ, ਤੁਹਾਡੇ ਕੰਮ 'ਚ ਹੈਲਪਫੁਲ ਹੋਈਏ ਜੇ ਕਿਤੇ ਕੋਈ ਗੈਪ ਹੈ, ਕਮਿਊਨੀਕੇਸ਼ਨ ਦਾ ਕੋਈ ਗੈਪ ਹੈ।
ਤੁਸੀਂ ਨਾ ਸਾਡੇ ਤੇ ਲਾਠੀ ਚਾਰਜ ਕਰ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਊਗੀ।
ਪਰ ਐਵੇਂ- ਨਹੀਂ, ਕੋਈ ਬੱਚੇ ਨਹੀਂ। ਕਿਉਂ- ਕਿਉਂ
ਸਾਡੀ ਗੱਲ ਉਹਨਾਂ ਤੱਕ ਪਹੁੰਚ ਜਾਓ, ਉਹ ਨਹੀਂ ਸੁਣਦੇ ਨਹੀਂ।
ਸਾਰਾ ਮੀਡੀਆ ਹੈਗਾ, ਸਾਰੀ ਗੱਲ
ਮੀਡੀਆ ਕਰ ਦਿਓ, ਸਾਡੇ ਮਾਰ
ਸਰ, ਅਸੀਂ ਬਹੁਤ
ਕੀ ਰਹਿ ਗਿਆ? ਚਾਲੀ ਸਾਲ ਦੀ ਮੈਂ ਹੋ ਗਈ।
ਪੰਦਰਾਂ ਜਣੇ ਦਾ ਐਕਸੀਡੈਂਟ
ਨਹੀਂ ਸਰ, ਅਸੀਂ ਕਦੋਂ ਨੌਕਰੀਆਂ ਕਰਨੀਆਂ ਤੋਂ ਬਾਅਦ ਹੀ?
ਤੁਸੀਂ ਸਾਡੇ ਨਾਲ ਸੋਚੋ ਹੁਣ ਫਿਰ ਪਤਾ
ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ।
ਹਮਦਰਦੀ ਹੈ ਤੁਹਾਡੇ ਨਾਲ।
ਅਸੀਂ ਹਮਦਰਦੀ ਨੂੰ ਅਸੀਂ ਕੀ ਕਰੀਏ, ਕੀ ਕਰੀਏ ਅਸੀਂ ਹਮਦਰਦੀ?
ਸਰ, ਅਸੀਂ ਤਿੰਨ ਸਾਲ ਕੋਰਟ 'ਚ ਧੱਕੇ ਖਾਦੇ, ਹੁਣ ਦੋ ਮਹੀਨੇ ਹੋ ਗਏ, ਸਾਡੀ ਪਰਚੀ ਨੂੰ ਫੇਰ ਲਟਕਾਇਆ ਹੋਇਆ ਇਹਨਾਂ ਨੇ। ਜਦੋਂ ਹਾਈ ਕੋਰਟ ਨੇ ਸਾਡੇ ਪੱਖ ਦੇ ਵਿੱਚ ਫੈਸਲਾ ਕੀਤਾ ਹੈ ਕਿ ਇਹਨਾਂ ਗਿਆਰਾਂ ਸੌ ਅਠਵੰਜਾ ਉਮੀਦਵਾਰਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਜਲਦੀ ਤੋਂ ਜਲਦੀ ਕਾਲਜਾਂ ਦੇ ਵਿੱਚ ਭੇਜੋ, ਸਰ ਇਹ ਫਿਰ ਕਿਉਂ ਨਹੀਂ ਭੇਜ ਰਹੇ? ਉਹਦੇ ਪਿੱਛੇ ਕੀ ਮਨਸ਼ਾ ਇਹਦੀ?
ਫਿਰ ਫਿਰ ਕਿਵੇਂ
ਸਰ ਸਰ ਅਸੀਂ
ਇਹਨਾਂ ਦਾ ਨਲਾਇਕ ਇਹਨਾਂ ਦਾ ਨਲਾਇਕ ਉਹ ਹੈਗਾ ਐਜੂਕੇਸ਼ਨ ਸੈਕਟਰੀ ਸਿਰੇ ਦਾ।
ਇੱਕ ਮਿੰਟ, ਇੱਕ ਲੌਜੀਕ ਦਿੱਤਾ ਜਾ ਰਿਹਾ ਕੋਡ ਆਫ ਕੰਡਕਟ ਦਾ।
ਤੁਸੀਂ ਗੱਲ ਕਰ ਰਹੇ ਹੋ।
ਹਾਂਜੀ ਹਾਂਜੀ।
ਤੁਸੀਂ ਗੱਲ ਕਰ ਰਹੇ ਹੋ ਸਹੀ।
ਤੁਹਾਡਾ ਮਹਿਕਮੇ 'ਚ ਹੁਣੀ ਜੁਆਇਨਿੰਗ ਹੋ ਕੇ ਹਟੀ ਆ ਕੋਡ ਆਫ ਕੰਡਕਟ, ਤੁਸੀਂ ਸੋਚ ਕੇ ਦੇਖੋ।
ਹਾਂਜੀ ਸਰ, ਸਾਡੇ ਨਾਲ ਦਿਆਂ ਨੂੰ ਕਰਵਾਇਆ ਜੀ।
ਇਹ ਅਧਿਕਾਰੀ ਦਿੰਦੇ?
ਸਾਨੂੰ ਸੀਐਮ ਨੇ ਪੀਐਮ ਨੇ ਦਿੱਤਾ, ਸਾਨੂੰ ਐਜੂਕੇਸ਼ਨ ਸਕੱਤਰ ਨੇ ਦਿੱਤਾ।
ਤੇ ਫਿਰ ਕੰਡਕਟ ਤਾਂ ਹੁਣ ਹਟ ਜਾਣਾ।
ਉਹੀ ਤਾਂ ਮਰੋਣਾ ਜੀ ਸਾਡਾ, ਇਹ ਸਾਡੀ
ਸਰ, ਉਸ ਤੋਂ ਬਾਅਦ ਵੀ ਇਹਨਾਂ ਨੂੰ ਦਿਨ ਮਿਲੇ ਨੇ ਸਰ।
ਤੁਸੀਂ ਦੇਖ ਕੇ ਦੇਖੋ ਵੀ ਪੰਜ ਸੌ ਜਣੇ ਦੋ ਜਣੇ ਚ ਜੁਆਇਨ ਕਰ, ਦੋ ਦਿਨਾਂ ਚ ਜੁਆਇਨ ਕਰ, ਪੰਜ ਸੌ ਜਣੇ ਦੋ ਦਿਨਾਂ ਚ ਜੁਆਇਨ ਕਰਕੇ ਰਾਤਾਂ ਨੂੰ ਕਾਲਜ ਖੋਲ ਕੇ, ਤੇ ਪੰਜ ਸੌ ਜਣਾ ਪਿੱਛੇ ਖੜਿਆ ਦੋ ਮਹੀਨਿਆਂ ਤੋਂ ਊਠ ਦੇ ਬੱਲ ਵਾਂਗੂ ਵੀ ਕਦੋਂ ਅਸੀਂ ਜੁਆਇਨ ਕਰਾਂਗੇ। ਤੁਸੀਂ ਸੋਚ ਕੇ ਦੇਖੋ ਵੀ ਸਾਡੀ ਹਾਲਤ ਕੀ
ਸਰ, ਸਾਡੇ ਸਾਰੇ ਦੀ
ਡਿਪਰੈਸ਼ਨ ਦੇ ਵਿੱਚ ਸਰ, ਤਿੰਨ ਸਾਲ ਹੋ ਗਏ ਜੀ ਸਾਨੂੰ।
ਤੁਹਾਡੀ ਵੀ ਹੋਊਗੀ ਯਾਰ, ਇਹ ਨਹੀਂ ਹੋ ਸਕਦਾ ਨਾ ਹੋਵੇ।
ਜੇ ਸਾਨੂੰ ਸਿੱਖਿਆ ਸਕੱਤਰ ਇਹ ਕਹਿ ਚੁੱਕਿਆ ਵੀ ਮੈਂ ਸੁਪਰੀਮ ਕੋਰਟ ਦੇਖੂੰਗਾ।
ਸਰ, ਇਹ
ਸੁਪਰੀਮ ਕੋਰਟ ਵਿੱਚ ਅਸੀਂ, ਤੁਸੀਂ ਮੰਨੋਗੇ ਵੀ ਚਾਲੀ ਲੱਖ ਚ ਇੱਕ ਦਿਨ ਦੇ ਵਕੀਲ ਕਰ। ਸਾਡੀ ਹਾਲਤ ਦੇਖੋ, ਬੇਰੁਜ਼ਗਾਰ ਬੰਦੇ ਅਸੀਂ ਮਰੀਏ ਹੋਰ। ਸਿੱਖਿਆ ਸਕੱਤਰ ਵੀਹ ਲੱਖ ਦਾ ਕਪਿਲ ਸਿੱਬਲ ਇੱਕ ਪੇਸ਼ੀ ਦਾ ਲੈਂਦਾ। ਤੁਸੀਂ ਦੇਖ ਲਓ ਕੀ ਕਰਾਂਗੇ। ਸਾਡੀ ਜਾਨ ਨਿਕਲੀ ਪਈ ਆ, ਮਰਨ ਨੂੰ ਤਿਆਰ ਹੋਏ ਪਏ ਆ ਅਸੀਂ। ਮੈਂ ਦਮੇ ਦਾ ਮਰੀਜ਼ ਆ, ਇਹ ਮਰੀਜ਼ ਆ, ਅਸੀਂ ਕਹਿੰਦੇ ਮਾਰ ਦੋ ਸਾਨੂੰ।
ਡਿਪਰੈਸ਼ਨ ਦੇ ਮਰੀਜ਼ ਨੇ ਸਾਡੇ ਚੋਂ, ਡਿਪਰੈਸ਼ਨ ਚ ਨੇ ਸਾਡੇ ਬੰਦੇ।
ਕੋਰਟ ਦੀ ਹੈਰਿੰਗ ਆ, ਜੇ ਉਹ ਸੁਪਰੀਮ ਕੋਰਟ ਦੀ ਹੈਰਿੰਗ 'ਚ ਸਾਡੇ ਖਿਲਾਫ ਸਟੇ ਲੱਗ ਜਾਂਦਾ, ਅਸੀਂ ਕੀ ਕਰਾਂਗੇ? ਅਸੀਂ ਤਾਂ ਮਰ ਮਰਾਂਗੇ। ਤਿੰਨ ਸਾਲ ਤੋਂ ਪਹਿਲਾਂ
ਦਰਅਸਲ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਮੁਤਾਬਕ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਦੀ ਭਰਤੀ ਨੂੰ ਸਿਰੇ ਚੜਾਉਣ ਦੇ ਹੁਕਮ ਦਿੱਤੇ ਗਏ ਨੇ, ਪਰ ਇਸ ਦੇ ਬਾਵਜੂਦ ਵੀ ਸਰਕਾਰ ਵੱਲੋਂ ਚਾਰ ਸੌ ਗਿਆਰਾਂ ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨਾਂ ਨੂੰ ਕਾਲਜਾਂ 'ਚ ਨਿਯੁਕਤ ਨਹੀਂ ਕੀਤਾ ਜਾ ਰਿਹਾ ਅਤੇ ਉਹਨਾਂ ਨੂੰ ਦੋ ਮਹੀਨੇ ਤੋਂ ਸੜਕਾਂ ਤੇ ਰੁਲਣ ਲਈ ਛੱਡ ਦਿੱਤਾ ਗਿਆ ਹੈ। ਫਰੰਟ ਨੇ ਮੰਗ ਕੀਤੀ ਕਿ ਉਹਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ ਤਾਂ ਕਿ ਉਹ ਸੜਕਾਂ ਤੇ ਰੁਲਣ ਲਈ ਮਜਬੂਰ ਨਾ ਹੋਣ। Bureau report, Central Punjab T V.